PunjabiLinesTv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਹੁਣ ਇੰਗਲੈਂਡ ਜਾਣਾ ਹੋਵੇਗਾ ਹੋਰ ਔਖਾ, UK ਦੇ ਵੀਜ਼ਾ ਨਿਯਮ ਹੋਣਗੇ ਸਖਤ, ਘੱਟ ਤਨਖਾਹ ਵਾਲੀ ਨੌਕਰੀ ਲਈ ਨਹੀਂ ਮਿਲੇਗਾ ਵੀਜ਼ਾ, ਕੇਅਰਟੇਕਰ ਵਰਗੀਆਂ ਨੌਕਰੀਆਂ ਲਈ ਵਿਦੇਸ਼ੀ ਭਰਤੀ ਬੰਦ। ਅਮਰੀਕੀਆਂ ਨੂੰ ਹੀ USA ਤੋਂ ਬਾਹਰ ਕੱਢਣਗੇ ਟਰੰਪ, ਨਵਾਂ ਫਰਮਾਨ ਕੀਤਾ ਜਾਰੀ। ਕੈਨੇਡਾ ਡੇ ਮੌਕੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਦੇਸ਼ ਵਾਸੀਆਂ ਨੂੰ ਸੰਦੇਸ਼। ਪੀਐਮ ਮਾਰਕ ਕਾਰਨੀ ਨੇ ਕੈਨੇਡਾ ਦਿਵਸ ਮੌਕੇ ਰਾਸ਼ਟਰੀ ਏਕਤਾ ਤੇ ਵਿਕਾਸ ਦਾ ਦਿੱਤਾ ਸੱਦਾ। 1 ਜੁਲਾਈ ਨੂੰ ਮਨਾਇਆ ਜਾਂਦਾ ਕੈਨੇਡਾ ਡੇ। BC ਦੇ ਲਿਟਨ ਲਾਗੇ ਪਹੁੰਚੀ ਜੰਗਲੀ ਅੱਗ, ਸਥਾਨਕ ਐਮਰਜੈਂਸੀ ਦਾ ਐਲਾਨ। 4 ਸਾਲ ਪਹਿਲਾਂ ਜੰਗਲੀ ਅੱਗ ਨੇ ਪੂਰਾ ਲਿਟਨ ਪਿੰਡ ਬਰਬਾਦ ਕਰ ਦਿੱਤਾ ਸੀ। UK ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦੀ ਅਗਵਾਈ ਵਾਲੀ ਸਰਕਾਰ ਨੇ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਵੱਡੇ ਬਦਲਾਅ ਕੀਤੇ ਨੇ। ਇਹਨਾਂ ਬਦਲਾਅ ਦਾ ਉਦੇਸ਼ ਵਰਕ ਵੀਜ਼ਾ ਨੂੰ ਸਖਤ ਕਰਕੇ ਪ੍ਰਵਾਸ ਨੂੰ ਘਟਾਉਣਾ, ਹੁਨਰਮੰਦ ਕਾਮਿਆਂ ਨੂੰ ਵਧਾਉਣਾ ਅਤੇ ਵਿਦੇਸ਼ੀ ਕਾਮਿਆਂ ਤੇ ਨਿਰਭਰਤਾ ਘਟਾਉਣਾ ਹੈ। ਨਵੇਂ ਇਮੀਗ੍ਰੇਸ਼ਨ ਵਾਈਟ ਪੇਪਰ ਦੇ ਤਹਿਤ ਸੁਧਾਰਾਂ ਦਾ ਪਹਿਲਾ ਸੈੱਟ ਬ੍ਰਿਟਿਸ਼ ਸੰਸਦ ਦੇ ਪਹਿਲੇ ਸਦਨ ਵਿੱਚ ਪੇਸ਼ ਕੀਤਾ ਗਿਆ। ਸਰਕਾਰ ਨੇ ਇਸ ਨੂੰ ਬ੍ਰਿਟੇਨ ਦੀ ਇਮੀਗ੍ਰੇਸ਼ਨ ਰਣਨੀਤੀ ਦਾ ਇੱਕ ਪੂਰਾ ਰੀਸੈਟ ਦੱਸਿਆ। ਇਹਨਾਂ ਬਦਲਾਵਾਂ ਦਾ ਭਾਰਤੀਆਂ ਤੇ ਵਿਆਪਕ ਅਸਰ ਪਵੇਗਾ, ਕਿਉਂਕਿ ਵੱਡੀ ਗਿਣਤੀ ਵਿੱਚ ਭਾਰਤੀ ਹੁਨਰਮੰਦ ਪੇਸ਼ੇਵਰ ਅਤੇ UK ਲਈ ਕਾਮੇ ਅਪਲਾਈ ਕਰਦੇ ਸੀ। ਆਓ ਜਾਣਦੇ ਹਾਂ ਹੋਰ ਕੀ ਕੀ ਉਪਾਅ ਐਲਾਨੇ ਗਏ ਨੇ। ਹੁਨਰਮੰਦ ਵਰਕਰ ਵੀਜ਼ਾ ਸੂਚੀ ਵਿੱਚੋਂ 111 ਕਿੱਤੇ ਨੂੰ ਹਟਾ ਦਿੱਤਾ ਗਿਆ। ਕੇਅਰ ਵਰਕਰਾਂ ਲਈ ਵਿਦੇਸ਼ੀ ਭਰਤੀ ਨੂੰ ਖਤਮ ਕਰ ਦਿੱਤਾ ਗਿਆ। ਵਿਦੇਸ਼ੀ ਸਮਾਜਿਕ ਅਤੇ ਦੇਖਭਾਲ ਕਰਮਚਾਰੀਆਂ ਲਈ ਵੀਜ਼ਾ ਰੂਟ ਬੰਦ ਕਰ ਦਿੱਤਾ ਜਾਵੇਗਾ। ਵੀਜ਼ਾ ਬਿਨੈਕਾਰਾਂ ਲਈ ਅੰਗਰੇਜ਼ੀ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਵੀ ਸਖਤ ਕੀਤਾ ਜਾਵੇਗਾ। ਸਖਤ ਸ਼ਰਤਾਂ ਦੇ ਨਾਲ ਸਬ ਡਿਗਰੀ ਪੱਧਰ ਦੀਆਂ ਭੂਮਿਕਾਵਾਂ ਨੂੰ ਸੀਮਤ ਕਰ ਦਿੱਤਾ ਜਾਵੇਗਾ। ਇਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਦੁਆਰਾ ਘੱਟ ਭੂਮਿਕਾਵਾਂ, ਤਨਖਾਹ ਅਤੇ ਲਾਭਾਂ ਦੀ ਸਮੀਖਿਆ ਨੂੰ ਸ਼ੁਰੂ ਕੀਤਾ ਜਾਵੇਗਾ। ਭਵਿੱਖ ਵਿੱਚ ਸਰਕਾਰ ਇਮੀਗ੍ਰੇਸ਼ਨ ਹੁਨਰ ਚਾਰਜ ਵਧਾਉਣ, ਵੀਜ਼ਾ ਸ਼੍ਰੇਣੀਆਂ ਵਿੱਚ ਭਾਸ਼ਾ ਦੀਆਂ ਜ਼ਰੂਰਤਾਂ ਨੂੰ ਸਖਤ ਕਰਨ ਅਤੇ ਇੱਕ ਨਵਾਂ ਪਰਿਵਾਰਕ ਪ੍ਰਵਾਸ ਢਾਂਚਾ ਪੇਸ਼ ਕਰਨ ਦੀ ਵੀ ਯੋਜਨਾ ਬਣਾ ਰਹੀ ਹੈ। ਸੰਸਦੀ ਪ੍ਰਵਾਨਗੀ ਦੇ ਅਧੀਨ ਇਮੀਗ੍ਰੇਸ਼ਨ ਪ੍ਰਣਾਲੀ ਦੇ ਜ਼ਿਆਦਾਤਰ ਨਵੇਂ ਨਿਯਮ 22 ਜੁਲਾਈ 2025 ਤੋਂ ਲਾਗੂ ਹੋਣਗੇ। ਬ੍ਰਿਟਿਸ਼ ਗ੍ਰਹਿ ਸਕੱਤਰ ਯਵੇਟ ਕਪੂਰ ਨੇ ਕਿਹਾ ਹੈ ਕਿ ਨਵੇਂ ਨਿਯਮਾਂ ਵਿੱਚ ਸਾਡੀ ਸਰਕਾਰ ਦੀ ਕੋਸ਼ਿਸ਼ ਸਥਾਨਕ ਲੋਕਾਂ ਲਈ ਮੌਕੇ ਵਧਾਉਣ ਦੀ ਹੈ। ਬਦਲਾਅ ਦੇ ਚਾਰ ਸਭ ਤੋਂ ਮਹੱਤਵਪੂਰਨ ਨੁਕਤਿਆਂ ਵਿੱਚੋਂ ਪਹਿਲਾ ਹੁਨਰਮੰਦ ਵਰਕਰ ਵੀਜ਼ਾ ਸੂਚੀ ਵਿੱਚੋਂ 111 ਕਿੱਤੇ ਨੂੰ ਹਟਾਉਣ ਦਾ ਹੈ। ਦੂਜਾ ਦੇਖਭਾਲ ਕਰਮਚਾਰੀਆਂ ਲਈ ਵਿਦੇਸ਼ ਭਰਤੀ ਨੂੰ ਖਤਮ ਕਰਨਾ ਹੈ। ਤੀਜਾ ਸਖਤ ਸ਼ਰਤਾਂ ਨਾਲ ਹੇਠਲੇ ਡਿਗਰੀ ਪੱਧਰ ਤੇ ਕੰਮ ਨੂੰ ਸੀਮਤ ਕਰਨਾ ਹੈ ਅਤੇ ਚੌਥਾ ਮਾਈਗ੍ਰੇਸ਼ਨ ਸਲਾਹਕਾਰ ਕਮੇਟੀ ਵਿੱਚ ਕਮੀ ਵਾਲੀਆਂ ਭੂਮਿਕਾਵਾਂ, ਤਨਖਾਹਾਂ ਅਤੇ ਲਾਭਾਂ ਦੀ ਸਮੀਖਿਆ ਦਾ ਆਦੇਸ਼ ਦੇਣਾ ਹੈ। ਇਸ ਸੂਚੀ ਦੇ ਅਧੀਨ ਕਾਮੇ ਨਿਰਭਰਾਂ ਨੂੰ ਲਿਆਉਣ ਦੇ ਯੋਗ ਨਹੀਂ ਹੋਣਗੇ ਅਤੇ ਉਹਨਾਂ ਨੂੰ ਹੁਣ ਤਨਖਾਹ ਜਾਂ ਵੀਜ਼ਾ ਫੀਸ ਰਿਆਇਤ ਨਹੀਂ ਮਿਲਣਗੀਆਂ। ਵਾਈਟ ਪੇਪਰ ਵਿੱਚ ਸਿਫਾਰਸ਼ਾਂ ਅਤੇ ਨਵੇਂ ਨਿਯਮ ਇਸ ਸਾਲ ਦੇ ਅੰਤ ਤੱਕ ਲਾਗੂ ਕੀਤੇ ਜਾਣਗੇ। ਵੱਡੀ ਗਿਣਤੀ ਵਿੱਚ ਭਾਰਤੀ ਬ੍ਰਿਟੇਨ ਵਿੱਚ ਰਹਿੰਦੇ ਨੇ ਅਤੇ ਕੰਮ ਲਈ ਉੱਥੇ ਵੀ ਜਾਂਦੇ ਨੇ।
ਅਜਿਹੀ ਸਥਿਤੀ ਵਿੱਚ ਇਹ ਫੈਸਲਾ ਭਾਰਤੀਆਂ ਲਈ ਮੁਸ਼ਕਲਾਂ ਪੈਦਾ ਕਰ ਸਕਦਾ ਹੈ। ਯਵੇਟ ਕਪੂਰ ਨੇ ਦੱਸਿਆ ਕਿ ਅਸੀਂ ਸਹੀ ਨਿਯੰਤਰਣ ਅਤੇ ਪ੍ਰਣਾਲੀ ਨੂੰ ਬਹਾਲ ਕਰਨ ਲਈ ਆਪਣੇ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਵੱਡੇ ਬਦਲਾਅ ਕਰ ਰਹੇ ਹਾਂ। ਕਪੂਰ ਨੇ ਕਿਹਾ ਕਿ ਵੱਡੇ ਬਦਲਾਅ ਕਰਨ ਦਾ ਪਿਛਲੀਆਂ ਸਰਕਾਰਾਂ ਦੀਆਂ ਨੀਤੀਆਂ ਨੇ। ਬ੍ਰਿਟੇਨ ਦੀ ਪਿਛਲੀ ਸਰਕਾਰ ਨੇ ਪ੍ਰਵਾਸ ਵਿੱਚ 4 ਗੁਣਾ ਵਾਧਾ ਕੀਤਾ ਸੀ, ਜਿਸ ਕਾਰਨ ਸਿਸਟਮ ਪਟੜੀ ਤੋਂ ਉਤਰ ਗਿਆ। ਅਜਿਹੀ ਸਥਿਤੀ ਵਿੱਚ ਕੀਰ ਸਟਾਰਮਰ ਦੀ ਸਰਕਾਰ ਇਸ ਵਿੱਚ ਵੱਡੇ ਬਦਲਾਅ ਕਰ ਰਹੀ ਹੈ ਤਾਂ ਜੋ ਇਸ ਪ੍ਰਣਾਲੀ ਤੇ ਨਿਯੰਤਰਣ ਦੁਬਾਰਾ ਸਥਾਪਿਤ ਕੀਤਾ ਜਾ ਸਕੇ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਹਿਲਾਂ ਜਿੱਥੇ ਭਾਰਤੀਆਂ ਨੂੰ ਡਿਪੋਰਟ ਕੀਤਾ, ਪਰ ਹੁਣ ਉਹਨਾਂ ਵੱਲੋਂ ਦਿੱਤੇ ਗਏ ਬਿਆਨ ਨੇ ਹਲਚਲ ਮਚਾ ਦਿੱਤੀ ਹੈ। ਅਮਰੀਕੀ ਰਾਸ਼ਟਰਪਤੀ ਨੇ ਮੰਗਲਵਾਰ ਨੂੰ ਇੱਕ ਵੱਡਾ ਬਿਆਨ ਦਿੰਦਿਆਂ ਕਿਹਾ ਕਿ ਕੁਝ ਅਮਰੀਕੀ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ ਕੱਢਿਆ ਜਾਵੇਗਾ। ਟਰੰਪ ਨੇ ਕਿਹਾ ਕਿ ਅਜਿਹੇ ਲੋਕ ਜਿਨ੍ਹਾਂ ਨੇ ਵੱਡੇ ਅਪਰਾਧ ਕੀਤੇ ਨੇ, ਜਿਵੇਂ ਕਿ ਕਿਸੇ ਨੂੰ ਬੇਸਬਾਲ ਬੈਟ ਮਾਰਨਾ, ਉਹਨਾਂ ਨੂੰ ਅਮਰੀਕਾ ਤੋਂ ਡਿਪੋਰਟ ਕੀਤਾ ਜਾਣਾ ਚਾਹੀਦਾ, ਭਾਵੇਂ ਉਹਨਾਂ ਦਾ ਜਨਮ ਅਮਰੀਕਾ ਵਿੱਚ ਹੀ ਕਿਉਂ ਨਾ ਹੋਇਆ ਹੋਵੇ। ਫਲੋਰੀਡਾ ਵਿੱਚ ਇੱਕ ਪ੍ਰਵਾਸੀ ਹਿਰਾਸਤ ਕੇਂਦਰ ਦੇ ਦੌਰੇ ਦੌਰਾਨ ਟਰੰਪ ਨੇ ਕਿਹਾ ਕਿ ਇਹ ਲੋਕ ਸਾਡੇ ਦੇਸ਼ ਲਈ ਨਵੇਂ ਨਹੀਂ ਹਨ, ਉਹ ਇੱਥੋਂ ਦੇ ਹੀ ਨੇ। ਇਹਨਾਂ ਵਿੱਚੋਂ ਬਹੁਤ ਸਾਰੇ ਇੱਥੇ ਪੈਦਾ ਹੋਏ ਨੇ। ਅਮਰੀਕੀ ਰਾਸ਼ਟਰਪਤੀ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਇਰਾਦਾ ਦੇਸ਼ ਤੋਂ ਗੰਭੀਰ ਅਪਰਾਧ ਕਰਨ ਵਾਲੇ ਨਾਗਰਿਕਾਂ ਨੂੰ ਬਾਹਰ ਕੱਢਣ ਦਾ ਹੈ। ਉਹਨਾਂ ਨੇ ਇਸ ਨੂੰ ਆਪਣੀ ਅਗਲੀ ਸਰਕਾਰ ਦਾ ਟੀਚਾ ਦੱਸਿਆ। ਹਾਲਾਂਕਿ ਅਮਰੀਕੀ ਕਾਨੂੰਨ ਦੇ ਅਨੁਸਾਰ ਜਨਮ ਤੋਂ ਹੀ ਨਾਗਰਿਕਤਾ ਲੈਣ ਵਾਲੇ ਵਿਅਕਤੀ ਨੂੰ ਦੇਸ਼ ਤੋਂ ਬਾਹਰ ਨਹੀਂ ਕੱਢਿਆ ਜਾ ਸਕਦਾ, ਜਦੋਂ ਤੱਕ ਕਿ ਨਾਗਰਿਕਤਾ ਧੋਖੇਧੜੀ ਨਾਲ ਮਿਲੀ ਹੋਵੇ। ਟਰੰਪ ਦੇ ਬਿਆਨ ਦੀ ਮਨੁੱਖੀ ਅਧਿਕਾਰ ਸੰਗਠਨਾਂ ਅਤੇ ਕਈ ਕਾਨੂੰਨੀ ਮਾਹਿਰਾਂ ਵੱਲੋਂ ਸਖਤ ਨਿੰਦਾ ਕੀਤੀ ਗਈ ਹੈ। ਹੁਣ ਤਾਂ ਇਹ ਬਾਅਦ ਵਿੱਚ ਹੀ ਪਤਾ ਲੱਗੇਗਾ ਕਿ ਡੋਨਲਡ ਟਰੰਪ ਦਾ ਇਹ ਫੈਸਲਾ ਕਦੋਂ ਵਾਪਸ ਲੈਂਦੇ ਨੇ ਜਾਂ ਇਸ ਤੇ ਪੱਕੇ ਰਹਿਣਗੇ। ਟਰੰਪ ਨੇ ਇੱਥੇ ਹੀ ਬਸ ਨਹੀਂ ਕੀਤੀ। ਉਹਨਾਂ ਨੇ ਨਿਊਯਾਰਕ ਸ਼ਹਿਰ ਦਾ ਹਵਾਲਾ ਦਿੰਦਿਆਂ ਕਿਹਾ ਕਿ ਉੱਥੇ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ ਜੋ ਹਾਦਸੇ ਨਹੀਂ ਹਨ, ਸਗੋਂ ਜਾਣ ਬੁੱਝ ਕੇ ਕੀਤੇ ਗਏ ਅਪਰਾਧ ਸੀ। ਉਹਨਾਂ ਨੇ ਅੱਗੇ ਕਿਹਾ, ਭਾਵੇਂ ਅਸੀਂ ਬਾਕੀ ਸਭ ਕੁਝ ਭੁੱਲ ਜਾਈਏ, ਨਿਊਯਾਰਕ ਵਿੱਚ ਬਹੁਤ ਕੁਝ ਬੁਰੀਆਂ ਘਟਨਾਵਾਂ ਵਾਪਰ ਰਹੀਆਂ ਨੇ ਅਤੇ ਉਹ ਹਾਦਸੇ ਨਹੀਂ ਹਨ। ਅਮਰੀਕੀ ਰਾਸ਼ਟਰਪਤੀ ਦਾ ਇਹ ਬਿਆਨ ਨਾ ਸਿਰਫ ਇੱਕ ਸੰਵਿਧਾਨਿਕ ਵਿਵਾਦ ਪੈਦਾ ਕਰ ਰਿਹਾ, ਸਗੋਂ ਚੋਣ ਸਾਲ ਵਿੱਚ ਉਹਨਾਂ ਦੇ ਕਾਨੂੰਨੀ ਵਿਵਸਥਾ ਦੇ ਏਜੰਡੇ ਨੂੰ ਵੀ ਦੁਬਾਰਾ ਚਰਚਾ ਵਿੱਚ ਲੈ ਕੇ ਆ ਰਿਹਾ ਹੈ। ਇਸ ਬਿਆਨ ਲਈ ਟਰੰਪ ਦੀ ਆਲੋਚਨਾ ਕਰਦੇ ਹੋਏ ਮਨੁੱਖੀ ਅਧਿਕਾਰ ਸੰਗਠਨਾਂ ਨੇ ਇਸ ਨੂੰ ਇੱਕ ਗੈਰ ਸੰਵਿਧਾਨਿਕ ਅਤੇ ਖਤਰਨਾਕ ਵਿਚਾਰ ਕਿਹਾ। ਪ੍ਰਧਾਨ ਮੰਤਰੀ ਵਜੋਂ ਆਪਣੇ ਪਹਿਲੇ ਕੈਨੇਡਾ ਡੇ ਭਾਸ਼ਣ ਵਿੱਚ ਮਾਰਕ ਕਾਰਨੀ ਨੇ ਬਦਲਦੀ ਦੁਨੀਆ ਵਿੱਚ ਕੈਨੇਡਾ ਦੀ ਏਕਤਾ ਤੇ ਜ਼ੋਰ ਦਿੱਤਾ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਮੰਗਲਵਾਰ ਨੂੰ ਕੈਨੇਡਾ ਦਿਵਸ ਮੌਕੇ ਤੇ ਇੱਕ ਵੀਡੀਓ ਸੰਦੇਸ਼ ਵਿੱਚ ਰਾਸ਼ਟਰੀ ਏਕਤਾ ਦਾ ਅਤੇ ਵਿਕਾਸ ਦਾ ਸੱਦਾ ਦਿੱਤਾ ਹੈ। ਸਿਰਫ 2 ਮਿੰਟਾਂ ਤੋਂ ਵੱਧ ਸਮੇਂ ਤੱਕ ਚੱਲੇ ਇਸ ਸੰਬੋਧਨ ਵਿੱਚ ਉਹਨਾਂ ਨੇ ਕੈਨੇਡਾ ਦੇ ਕਨਫੈਡਰੇਸ਼ਨ ਤੋਂ ਪਹਿਲਾਂ ਅਤੇ ਬਾਅਦ ਦੇ ਅਤੀਤ ਨੂੰ ਆਉਣ ਵਾਲੇ ਮਹੀਨਿਆਂ ਅਤੇ ਸਾਲਾਂ ਲਈ ਫੈਡਰਲ ਸਰਕਾਰ ਦੇ ਨੀਤੀਗਤ ਟੀਚਿਆਂ ਨਾਲ ਜੋੜਿਆ। ਅੰਤਰਰਾਜੀ ਵਪਾਰ ਰੁਕਾਵਟਾਂ ਨੂੰ ਸੰਬੋਧਨ ਕਰਨ ਤੋਂ ਲੈ ਕੇ ਰੱਖਿਆ ਖਰਚ ਤੇ ਇੱਕ ਨਵੀਂ ਤਰਜੀਹ ਬਾਰੇ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਸਾਡੀ ਕਹਾਣੀ ਕਨਫੈਡਰੇਸ਼ਨ ਤੋਂ ਸ਼ੁਰੂ ਨਹੀਂ ਹੋਈ ਸੀ। ਹਜ਼ਾਰਾਂ ਸਾਲਾਂ ਤੋਂ ਆਦੀਵਾਸੀ ਲੋਕਾਂ ਨੇ ਇਸ ਧਰਤੀ ਨੂੰ ਆਪਣਾ ਘਰ ਕਿਹਾ ਹੈ ਅਤੇ ਫਸਟ ਨੇਸ਼ਨਜ਼, ਇਨੂਇਟ ਅਤੇ ਮੈਟਿਸ ਨਾਲ ਸੱਚੀ ਸਾਂਝੇਦਾਰੀ ਵਿੱਚ ਸਾਡੇ ਦੇਸ਼ ਦਾ ਅਗਲਾ ਅਧਿਆਇ ਇਕੱਠਿਆਂ ਲਿਖਿਆ ਜਾਵੇਗਾ। ਉਹਨਾਂ ਨੇ ਕਿਹਾ ਕਿ ਸਾਡਾ ਸਾਂਝਾ ਇਤਿਹਾਸ ਇਨਫਲੈਕਸ਼ਨ ਪੁਆਇੰਟਾਂ ਦੁਆਰਾ ਚਿੰਨ੍ਹਤ ਕੀਤਾ ਗਿਆ ਹੈ। ਉਹ ਪਲ ਜਿੱਥੇ ਕੈਨੇਡਾ ਨੂੰ ਅੱਗੇ ਵਧਣਾ ਪਿਆ ਹੈ। ਹੁਣ ਅਸੀਂ ਇੱਕ ਹੋਰ ਅਜਿਹੇ ਪਲ ਦਾ ਸਾਹਮਣਾ ਕਰ ਰਹੇ ਹਾਂ। ਦੁਨੀਆ ਬਦਲ ਰਹੀ ਹੈ, ਪੁਰਾਣੀਆਂ ਦੋਸਤੀਆਂ ਟੁੱਟ ਰਹੀਆਂ ਨੇ। ਸਾਡੀ ਆਰਥਿਕਤਾ ਇੱਕ ਵਪਾਰ ਯੁੱਧ ਦੁਆਰਾ ਪ੍ਰਭਾਵਿਤ ਹੋ ਰਹੀ ਹੈ ਜੋ ਅਸੀਂ ਸ਼ੁਰੂ ਨਹੀਂ ਕੀਤਾ ਸੀ। ਸਾਡੀਆਂ ਕਦਰਾਂ ਕੀਮਤਾਂ ਲੋਕਤੰਤਰ ਅਤੇ ਆਜ਼ਾਦੀਆਂ ਤੇ ਹਮਲਿਆਂ ਦੁਆਰਾ ਪਰਖੀਆਂ ਜਾ ਰਹੀਆਂ ਨੇ, ਜਿਸ ਦਾ ਸਾਨੂੰ ਵਿਰੋਧ ਕਰਨਾ ਚਾਹੀਦਾ ਹੈ। ਕਾਰਨੀ ਨੇ ਵਾਅਦਾ ਕੀਤਾ ਹੈ ਕਿ ਕੈਨੇਡਾ 2035 ਤੱਕ ਆਪਣੇ GDP ਦਾ 5% ਰੱਖਿਆ ਤੇ ਖਰਚ ਕਰੇਗਾ, ਜੋ ਕਿ ਨਾਟੋ ਦੀਆਂ ਜ਼ਿੰਮੇਵਾਰੀਆਂ ਦੁਆਰਾ ਕੈਨੇਡਾ ਤੋਂ ਉਮੀਦ ਕੀਤੇ ਗਏ 2% ਬੈਂਚਮਾਰਕ ਤੋਂ ਦੁੱਗਣਾ ਹੈ, ਜਿਸ ਬਾਰੇ ਉਹਨਾਂ ਨੇ ਕਿਹਾ ਕਿ ਕੈਨੇਡਾ ਇਸ ਵਿੱਤੀ ਸਾਲ ਦੇ ਅੰਤ ਤੱਕ ਪੂਰਾ ਕਰੇਗਾ। ਅਸੀਂ ਮਿਲ ਕੇ ਆਪਣੀਆਂ ਹਥਿਆਰਬੰਦ ਸੈਨਾਵਾਂ ਨੂੰ ਦੁਬਾਰਾ ਬਣਾਵਾਂਗੇ, ਦੁਬਾਰਾ ਹਥਿਆਰਬੰਦ ਕਰਾਂਗੇ ਅਤੇ ਮੁੜ ਨਿਵੇਸ਼ ਕਰਾਂਗੇ। ਉਹਨਾਂ ਆਖਿਰ ਵਿੱਚ ਕਿਹਾ ਕਿ ਕੈਨੇਡੀਅਨ ਇਕਜੁੱਟ ਹੋ ਰਹੇ ਨੇ। ਇਕੱਠੇ ਅਸੀਂ ਇੱਕ ਕੈਨੇਡੀਅਨ ਅਰਥ ਵਿਵਸਥਾ ਦਾ ਨਿਰਮਾਣ ਕਰਾਂਗੇ ਜੋ ਵੱਡੇ ਪ੍ਰੋਜੈਕਟਾਂ ਦੁਆਰਾ ਜੁੜੀ ਹੋਵੇਗੀ, ਕੈਨੇਡੀਅਨ ਊਰਜਾ ਦੁਆਰਾ ਸੰਚਾਲਿਤ ਹੋਵੇਗੀ, ਕੈਨੇਡੀਅਨ ਟੈਕਨੋਲੋਜੀ ਦੁਆਰਾ ਬਦਲੀ ਜਾਵੇਗੀ ਅਤੇ ਕੈਨੇਡੀਅਨ ਕਾਮਿਆਂ ਦੁਆਰਾ ਤਿਆਰ ਕੀਤੀ ਜਾਵੇਗੀ। ਉਹਨਾਂ ਨੇ ਕੈਨੇਡਾ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਕੈਨੇਡਾ ਦੀ ਧਰਤੀ ਸਭ ਤੋਂ ਮਹਾਨ ਰਾਸ਼ਟਰ ਹੈ, ਅਸੀਂ ਇਸ ਨੂੰ ਹੋਰ ਵੀ ਬਿਹਤਰ ਬਣਾਉਂਦੇ ਰਹਾਂਗੇ। BC ਦੇ ਲਿਟਨ ਨੇੜੇ ਪਹੁੰਚੀ ਬੇਕਾਬੂ ਜੰਗਲੀ ਅੱਗ ਦੇ ਮੱਦੇਨਜ਼ਰ ਥਾਮਸਨ ਨਿਕੋਲਾ ਰੀਜਨਲ ਡਿਸਟ੍ਰਿਕਟ ਦੇ ਬਲੂ ਸਕਾਈ ਕੰਟਰੀ ਇਲਾਕੇ ਵਿੱਚ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ। ਜੰਗਲੀ ਅੱਗ ਤੋਂ ਜੀਵਨ ਨੂੰ ਤੁਰੰਤ ਖਤਰਾ ਹੋਣ ਕਰਕੇ ਸਪੈਂਸਰ ਰੋਡ ਸਾਊਥ ਤੇ ਮੌਜੂਦ ਦੋ ਪ੍ਰਾਪਰਟੀਆਂ ਲਈ ਤੁਰੰਤ ਇਵੈਕੂਏਸ਼ਨ ਆਰਡਰ ਵੀ ਜਾਰੀ ਕੀਤਾ ਗਿਆ। ਇਵੈਕੂਏਸ਼ਨ ਆਰਡਰ ਦਾ ਮਤਲਬ ਹੈ ਕਿ ਜੋ ਲੋਕ ਉੱਥੇ ਰਹਿੰਦੇ ਹਨ, ਉਹਨਾਂ ਨੂੰ ਤੁਰੰਤ ਇਲਾਕਾ ਛੱਡਣਾ ਪਵੇਗਾ। BC wildfire services ਮੁਤਾਬਕ ਨਕਾਇਆ ਕ੍ਰੀਕ ਵਿਖੇ ਜੰਗਲੀ ਅੱਗ ਮੰਗਲਵਾਰ ਸ਼ਾਮ 6 ਵਜੇ ਦੇ ਲਗਭਗ 6 ਹੈਕਟਰ ਤੱਕ ਫੈਲ ਚੁੱਕੀ ਸੀ ਅਤੇ ਇਹ ਅੱਗ ਅਜੇ ਵੀ ਬੇਕਾਬੂ ਹੈ। ਸੂਬੇ ਭਰ ਵਿੱਚ ਇਸ ਸਮੇਂ 70 ਤੋਂ ਵੱਧ ਜੰਗਲੀ ਅੱਗਾਂ ਸਰਗਰਮ ਨੇ। BCWS ਅਨੁਸਾਰ ਉਹਨਾਂ ਦੇ ਅਮਲੇ ਨੇ ਲਿਟਨ ਫਸਟ ਨੇਸ਼ਨਜ਼ ਦੇ ਫਾਇਰ ਫਾਈਟਰਾਂ ਦੀ ਮਦਦ ਨਾਲ ਅੱਗ ਬੁਝਾਉਣ ਵਿੱਚ ਪ੍ਰਗਤੀ ਕੀਤੀ ਹੈ ਅਤੇ ਹੁਣ ਉਹ ਅੱਗ ਦੇ ਉੱਤਰੀ ਅਤੇ ਦੱਖਣੀ ਪਾਸੇ ਤੇ ਧਿਆਨ ਕੇਂਦਰਿਤ ਕਰ ਰਹੀਆਂ ਨੇ। ਲਿਟਨ ਫਸਟ ਨੇਸ਼ਨਜ਼ ਨੇ ਸੋਮਵਾਰ ਨੂੰ ਸ਼ਾਮ ਨੂੰ ਪੈਪੀਐਮ 27, ਪੈਪੀਐਮ 27A, Lytton 27B ਅਤੇ ਨੋਹੋਮੀਨ 23 ਲਈ ਇਵੈਕੂਏਸ਼ਨ ਅਲਰਟ ਜਾਰੀ ਕੀਤਾ ਸੀ, ਜਿਸ ਦਾ ਮਤਲਬ ਹੈ ਕਿ ਲੋਕ ਤਿਆਰ ਰਹਿਣ ਕਿ ਜੇ ਲੋੜ ਪਈ ਤਾਂ ਉਹਨਾਂ ਨੂੰ ਛੇਤੀ ਇਲਾਕਾ ਛੱਡਣਾ ਪੈ ਸਕਦਾ ਹੈ। ਡਰਾਈਵ BC ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਇੱਕ ਹੋਰ ਜੰਗਲੀ ਅੱਗ ਜੋ ਨਕਾਇਆ ਕ੍ਰੀਕ ਵਾਈਲਡ ਫਾਇਰ ਤੋਂ ਲਗਭਗ 16 ਕਿਲੋਮੀਟਰ ਉੱਤਰ ਵਿੱਚ ਫਰੇਜ਼ਰ ਦਰਿਆ ਦੇ ਪੂਰਬੀ ਪਾਸੇ ਲੱਗੀ ਹੈ। ਇਸ ਕਰਕੇ ਲੀਲੂਇਟ ਅਤੇ ਲਿਟਨ ਵਿਚਕਾਰ ਹਾਈਵੇ 12 ਨੂੰ ਬੰਦ ਕਰ ਦਿੱਤਾ ਗਿਆ। BCWS ਅਨੁਸਾਰ ਇਸ ਹਫ਼ਤੇ ਸੂਬੇ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਮੌਸਮ ਗਰਮ ਅਤੇ ਸੁੱਕਾ ਰਹੇਗਾ। ਉੱਤਰੀ ਪੱਛਮੀ BC ਵਿੱਚ ਕੁਝ ਠੰਡਕ ਹੈ, ਜਦੋਂ ਕਿ ਖੇਤਰੀ ਅਤੇ ਉੱਤਰ ਪੂਰਬੀ BC ਵਿੱਚ ਮੌਸਮ ਮੋਟੇ ਤੌਰ ਤੇ ਗਰਮ ਹੈ, ਪਰ ਦੱਖਣੀ BC ਵਿੱਚ ਬਹੁਤ ਗਰਮੀ ਰਹੇਗੀ, ਜਿੱਥੇ ਤਾਪਮਾਨ ਮੌਸਮੀ ਔਸਤ ਤੋਂ 5 ਤੋਂ 10 ਡਿਗਰੀ ਵੱਧ ਹੋਣ ਦੀ ਸੰਭਾਵਨਾ ਹੈ। ਸੂਬੇ ਭਰ ਵਿੱਚ ਬਿਜਲੀ, ਤੂਫਾਨ ਅਤੇ ਮੌਸਮ ਦੀ ਸੰਭਾਵਨਾ ਵੱਧ ਗਈ ਹੈ ਅਤੇ ਬਿਜਲੀ ਪੈਣ ਦਾ ਖਤਰਾ ਮੰਗਲਵਾਰ ਨੂੰ ਸਭ ਤੋਂ ਵੱਧ ਰਹੇਗਾ। BC ਵਿੱਚ ਲੱਗ ਰਹੀਆਂ ਅੱਗਾਂ ਲਗਭਗ 85% ਅੱਗਾਂ ਅਸਮਾਨੀ ਬਿਜਲੀ ਦੇ ਕਾਰਨ ਲੱਗੀਆਂ ਮੰਨੀਆਂ ਜਾ ਰਹੀਆਂ ਨੇ, ਜਦਕਿ 15% ਅੱਗਾਂ ਮਨੁੱਖੀ ਕਾਰਨਾਂ ਕਰਕੇ ਲੱਗਦੀਆਂ ਨੇ।
ਜ਼ਿਕਰਯੋਗ ਹੈ ਕਿ 4 ਸਾਲ ਪਹਿਲਾਂ 30 ਜੂਨ 2021 ਨੂੰ ਇੱਕ ਤੇਜ਼ੀ ਨਾਲ ਫੈਲਦੀ ਜੰਗਲ ਦੀ ਅੱਗ ਨੇ ਲਿਟਨ ਪਿੰਡ ਨੂੰ ਤਬਾਹ ਕਰ ਦਿੱਤਾ ਸੀ ਅਤੇ ਦੋ ਲੋਕਾਂ ਦੀ ਮੌਤ ਵੀ ਹੋ ਗਈ ਸੀ। ਉਸ ਅੱਗ ਨੇ ਲਿਟਨ ਪਿੰਡ ਦੇ ਲਗਭਗ 90% ਹਿੱਸੇ ਨੂੰ ਸੁਆਹ ਕਰ ਦਿੱਤਾ ਸੀ ਅਤੇ ਨਾਲ ਹੀ ਲਿਟਨ ਫਸਟ ਨੇਸ਼ਨ ਵਿਖੇ ਵੀ ਕਈ ਇਮਾਰਤਾਂ ਨੂੰ ਨੁਕਸਾਨ ਕਰ ਦਿੱਤਾ ਸੀ।